ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pepsunews ਤੇ ਮੈਂ ਸੁਖਵਿੰਦਰ। ਅੱਜ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ITI ਤੋਂ ਨਿਕਲਦੇ ਇੱਕ ਰਜਵਾਹੇ ਦੀਆਂ, ਜਿਹਦਾ ਪਾਣੀ ਅੱਗੇ ਸੈਂਕੜੇ ਪਿੰਡਾਂ ਨੂੰ ਜਾਂਦਾ ਹੈ ਤੇ ਹਜ਼ਾਰਾਂ ਤੇ ਲੱਖਾਂ ਲੋਕ ਇਸ ਪਾਣੀ ਨੂੰ ਪੀਂਦੇ ਹੈ, ਜਿਹਦੇ ਨਾਲ ਬਿਮਾਰੀਆਂ ਤਾਂ ਫੈਲਦੀਆਂ ਹੀ ਫੈਲਦੀਆਂ, ਉਸ ਤੋਂ ਇਲਾਵਾ ਵੀ ਲੋਕਾਂ ਨੂੰ ਨੁਕਸਾਨ ਪਹੁੰਚਾ ਰਿਹਾ। ਪਰੰਤੂ ਅਜੇ ਤੱਕ ਕਿਸੇ ਵੀ ਵਿਅਕਤੀ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇਕਰ ਕਿਸੇ ਨੂੰ ਜਾਣਕਾਰੀ ਹੈ ਤਾਂ ਉਹ ਇਹਦੇ ਖਿਲਾਫ ਆਵਾਜ਼ ਵੀ ਨਹੀਂ ਉਠਾ ਰਿਹਾ। ਰਜਵਾਹੇ ਵਿੱਚ ਪਾਣੀ ਸੁੱਕਿਆ ਹੋਇਆ ਅਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਹਦੇ ਵਿੱਚ ਪਈਆਂ ਸਮਾਨ ਦੀਆਂ, ਜਿਹੜੇ ਲੋਕ ਸਮਾਨ ਤਾਰਨ ਦੇ ਮਾਰੇ ਫੋਟੋਆਂ, ਮੂਰਤੀਆਂ ਅਤੇ ਹੋਰ ਕਈ ਤਰ੍ਹਾਂ ਦਾ ਸਮਾਨ ਇਹਦੇ ਰਜਵਾਹੇ ਵਿੱਚ ਸੁੱਟ ਜਾਂਦੇ ਹੈ। ਇਹ ਰਜਵਾਹਾ ਹੁਣ ਪੂਰੀ ਤਰ੍ਹਾਂ ਮਿੱਟੀ ਨਾਲ ਅਤੇ ਸਮਾਨ ਨਾਲ ਭਰਿਆ ਹੋਇਆ ਅਤੇ ਇਹਦਾ ਪਾਣੀ ਜਿਹੜਾ ਅੱਗੇ ਜਾਂਦੇ ਸੰਗਤ ਬਲਾਕ ਮੰਨ ਕੇ ਚੱਲੋ ਇਹਦੇ ਪਿੰਡਾਂ ਨੂੰ, ਇਸ ਤੋਂ ਇਲਾਵਾ ਏਮਜ਼ ਨੂੰ ਅਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਪਿੰਡਾਂ ਦੇ ਹਜ਼ਾਰਾਂ ਲੋਕਾਂ, ਲੱਖਾਂ ਲੋਕਾਂ ਤੱਕ ਪਹੁੰਚਦਾ ਹੈਗਾ। ਜੋ ਲੋਕ ਪਾਣੀ, ਗੰਦੇ ਪਾਣੀ ਨੂੰ ਪੀਂਦੇ ਆ ਅਤੇ ਉਸ ਤੋਂ ਬਾਅਦ ਬਿਮਾਰੀਆਂ ਫੈਲ ਜਾਂਦੀਆਂ ਹੈਗੀਆਂ। ਨਾ ਤਾਂ ਇਸ ਵੱਲ ਕਿਸੇ ਪ੍ਰਸ਼ਾਸਨ ਵੱਲੋਂ ਧਿਆਨ ਦਿੱਤਾ ਜਾ ਰਿਹਾ ਅਤੇ ਨਾ ਹੀ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਧਿਆਨ ਦਿੱਤਾ ਜਾ ਰਿਹਾ। ਹਾਲਾਂਕਿ ਇਹ ਬਹੁਤ ਵੱਡਾ ਮਸਲਾ ਹੈ, ਪੰਚਾਇਤਾਂ ਨੂੰ ਵੀ ਚਾਹੀਦਾ ਕਿ ਉਹ ਇੱਥੋਂ ਤੱਕ ਪਹੁੰਚ ਕਰਨ। ਰਜਵਾਹਿਆਂ ਦੇ ਕਿਨਾਰੇ ਕਈ ਤਰ੍ਹਾਂ ਦੇ ਮੀਟ ਦੇ ਖੋਖੇ, ਪਾਨ ਦੇ ਖੋਖੇ, ਹੋਰ ਵੱਖ-ਵੱਖ ਤਰ੍ਹਾਂ ਦੇ ਖੋਖੇ ਲੱਗੇ ਹੋਏ ਨੇ। ਇਸ ਤੋਂ ਇਲਾਵਾ IT ਨਜ਼ਦੀਕ ਜਿਹੜਾ ਪੁਲ ਹੈ, ਉਹਦੇ ਨੀਚੇ ਇਹੋ ਜਿਹਾ ਸਮਾਨ ਸੁੱਟਿਆ ਪਿਆ ਜੋ ਵੱਡੇ ਵੱਡੀਆਂ ਬਿਮਾਰੀਆਂ ਨੂੰ ਸੱਦਾ ਦੇ ਰਿਹਾ। ਹਾਲਾਂਕਿ ਵਾਇਰਸ ਫੈਲ ਰਿਹਾ, ਚਿਕਨਗੁਨੀਆ ਅਤੇ ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ। ਸਿਹਤ ਵਿਭਾਗ ਵੀ ਲੋਕਾਂ ਨੂੰ ਜਾਗਰੂਕ ਕਰ ਰਿਹਾ, ਜਦ ਕਿ ਕਹਿ ਰਿਹਾ ਕਿ ਉਹ ਸਾਫ਼ ਸੁਥਰਾ ਪਾਣੀ ਪੀਣ ਅਤੇ ਬਚਣ, ਪਰੰਤੂ ਇਹਨਾਂ ਵੱਲ ਨਾ ਉਹਨਾਂ ਵੱਲੋਂ ਵੀ ਕਿਸੇ ਦਾ ਧਿਆਨ ਨਹੀਂ ਦਿੱਤਾ ਜਾ ਰਿਹਾ। ਔਰ ਪ੍ਰਸ਼ਾਸਨ ਨੂੰ ਔਰ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਉਹ ਇਸ ਵੱਲ ਧਿਆਨ ਦੇਣ, ਤਾਂ ਜੋ ਲੋਕ ਇੱਕ ਵਹਿਮਾਂ ਭਰਮਾਂ 'ਚ ਪੈ ਕੇ ਇਹਨਾਂ ਨਹਿਰਾਂ ਦੇ ਵਿੱਚ ਸਮਾਨ ਨੂੰ ਸੁੱਟ ਜਾਂਦੇ ਹੈ ਅਤੇ ਪਾਣੀ ਗੰਦਾ ਹੋ ਰਿਹਾ। ਅੱਗੇ ਜਾ ਕੇ ਇਹ ਪਾਣੀ ਆਪਣੇ ਵਾਟਰ ਬਾਕਸਾਂ ਵਿੱਚ ਪਹੁੰਚਦਾ ਅਤੇ ਉਸ ਤੋਂ ਬਾਅਦ ਘਰਾਂ ਵਿੱਚ ਸਪਲਾਈ ਹੁੰਦਾ। ਕਈ ਥਾਵਾਂ 'ਤੇ ਲੋਕ ਇਹੋ ਜਿਹੇ ਨੇ ਜਿਹੜੇ ਨਾ ਤਾਂ ਆਪਣਾ RO ਲਗਾ ਸਕਦੇ ਨੇ ਅਤੇ ਨਾ ਹੀ ਪਾਣੀ ਨੂੰ ਸਾਫ਼ ਕਰ ਸਕਦੇ ਨੇ। ਹਾਲਾਂਕਿ ਭਾਵੇਂ ਸਰਕਾਰਾਂ ਵੱਲੋਂ ਕਿਤੇ ਸਾਂਝੇ ਤੌਰ 'ਤੇ RO ਲੱਗੇ ਹੋਏ ਨੇ ਜਾਂ ਪੰਚਾਇਤਾਂ ਵੱਲੋਂ ਲਵਾਏ ਹੋਏ ਨੇ, ਪਰ ਫਿਰ ਵੀ ਸਾਫ਼ ਸੁਥਰਾ ਪਾਣੀ ਪੀਣਾ ਹਰੇਕ ਦਾ ਹੱਕ ਹੈ ਅਤੇ ਅਧਿਕਾਰ ਹੈ ਔਰ ਚਾਹੀਦਾ ਵੀ ਹੈ ਕਿ ਸਾਨੂੰ ਇਸ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ IT ਰਜਵਾਹੇ ਦੀਆਂ, ਜਿੱਥੇ ਵੱਖ-ਵੱਖ ਤਰ੍ਹਾਂ ਦਾ ਸਮਾਨ ਸੁੱਟਿਆ ਹੋਇਆ ਹੈ ਅਤੇ ITI ਦਾ ਪੁਲ ਵੀ ਪੂਰੀ ਤਰ੍ਹਾਂ ਮਿੱਟੀ ਅਤੇ ਸਮਾਨ ਨਾਲ ਭਰਿਆ ਹੋਇਆ ਹੈ। ਹੋਰ ਇਸ ਤਰ੍ਹਾਂ ਦੀਆਂ ਵੱਧ ਤੋਂ ਵੱਧ ਵੀਡੀਓ ਦੇਖਣ ਲਈ ਮੇਰੇ ਚੈਨਲ pepsunews ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।